ਧੱਕਾਸ਼ਾਹੀ ਪੰਜਾਬ ਸਰਕਾਰ
ਰਮਨ ਕੁਮਾਰ ਵਡੇਰਾ ਜੀ ਦੀ ਅਗਵਾਈ ਦੇ ਵਿੱਚ ਸਾਡੀ ਆਵਾਜ਼ ਸਾਰੇ ਲੋਕ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ,
ਮੁਰਦਾਬਾਦ, ਮੁਰਦਾਬਾਦ।
ਉਹਨਾਂ ਨੂੰ ਵੀ ਜੀ ਆਇਆਂ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਪੀਟੀਸੀ ਨੇ
ਸਾਰਿਆਂ ਨੂੰ ਅਪੀਲ ਕਰਦਾ ਕਿ ਕਿਤੇ ਅੱਜ ਦੀ ਇਕੱਤਰਤਾ ਤੋਂ ਬਾਅਦ ਆਪਾਂ ਉਸੇ ਤਰ੍ਹਾਂ ਦੁਬਾਰਾ ਘਰੇ ਨਾ ਬੈਠ ਜਾਈਏ। ਜਿੰਨਾ ਚਿਰ ਇਹ ਜਿਹੜਾ ਪਰਚਾ ਬਿਨਾਂ ਸ਼ਰਤ ਰੱਦ ਨਹੀਂ ਹੁੰਦਾ ਔਰ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਜਿਨ੍ਹਾਂ ਨੇ ਕਾਨੂੰਨ ਨੂੰ ਆਪਣੇ ਢੰਗ ਦੇ ਨਾਲ ਤੋੜ ਮਰੋੜ ਕੇ ਵਰਤਿਆ, ਓਨਾ ਚਿਰ ਆਪਣਾ ਸੰਘਰਸ਼ ਜਾਰੀ ਰਹਿਣਾ ਚਾਹੀਦਾ। ਅਸੀਂ ਆਪਣੇ ਵੱਲੋਂ, ਆਪਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਔਰ ਸਮੁੱਚੀਆਂ ਜਥੇਬੰਦੀਆਂ ਵੱਲੋਂ ਪੱਤਰਕਾਰ ਭਾਈਚਾਰੇ ਦੇ ਨਾਲ ਡਟ ਕੇ ਖੜੇ ਆ ਔਰ ਪੁਲਿਸ ਨੂੰ ਫੇਰ ਕਹਿਣਾ ਚਾਹੁੰਦੇ ਆ ਕਿ ਇਸ ਦੇਸ਼ ਨੂੰ ਦੇਸ਼ ਰਹਿਣ ਦਿਓ, ਕਾਨੂੰਨ ਨੂੰ ਕਾਨੂੰਨ ਰਹਿਣ ਦਿਓ। ਜਿਵੇਂ ਮੇਰੇ ਤੋਂ ਪਹਿਲਾਂ ਸ਼ਰਮਾ ਜੀ ਨੇ ਕਿਹਾ ਕਿ ਪ੍ਰਵਾਸੀਆਂ ਦੇ ਖਿਲਾਫ ਲੋਕਾਂ ਨੂੰ ਭੜਕਾਇਆ ਜਾ ਰਿਹਾ, ਭੜਕਾਉਣ ਦਾ ਕੰਮ ਵੀ ਪੁਲਿਸ ਕਰਦੀ ਹੈ। ਪਹਿਲਾਂ ਇਕੱਠਾਂ ਨੂੰ ਪੁਲਿਸ ਨਹੀਂ ਹੋਣ ਦਿੱਤਾ, ਹੁਣ ਜਦੋਂ ਇਕੱਠ ਬੇਕਾਬੂ ਹੋ ਗਏ, ਹੁਣ ਉੱਤੋਂ ਆਰਡਰ ਆ ਗਏ ਜੀ ਇਹਨਾਂ ਤੇ 307 ਦਾ ਪਰਚਾ ਦਿਓ, ਇਹਨਾਂ ਤੇ ਆਹ ਧਾਰਾ ਲਾ ਦਿਓ, ਇਹਨਾਂ ਤੇ ਆਹ ਧਾਰਾ ਲਾ ਦਿਓ। ਇਸ ਕਰਕੇ ਮੈਂ ਫੇਰ ਇੱਕ ਵਾਰ ਫੇਰ ਬੇਨਤੀ ਕਰਦਾ ਪੁਲਿਸ ਨੂੰ, ਇਹ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਦੇਸ਼ ਨੂੰ ਦੇਸ਼ ਰਹਿਣ ਦਿਓ, ਕਾਨੂੰਨ ਨੂੰ ਕਾਨੂੰਨ ਲਾਗੂ ਰਹਿਣ ਦਿਓ। ਕਿਤੇ ਇਹ ਨਾ ਹੋਵੇ ਕਿ ਤੁਹਾਡੇ ਇਹ ਦਿੱਤੀਆਂ ਹੋਈਆਂ ਗੱਠਾਂ ਸਾਨੂੰ ਦੰਦਾਂ ਨਾਲ ਖੋਲ੍ਹਣੀਆਂ ਪੈਣ। ਇਸ ਕਰਕੇ ਇਹ ਪਰਚਾ ਬਿਨਾਂ ਸ਼ਰਤ ਰੱਦ ਹੋਣਾ ਚਾਹੀਦਾ ਔਰ ਜਿਹੜੇ ਪੁਲਿਸ ਮੁਲਾਜ਼ਮਾਂ ਨੇ
ਦੀ ਖਬਰ ਨੂੰ ਐਂ ਨਾ ਛਾਪਿਆ ਕਰੋ ਜੇ ਇਹਨਾਂ ਨੇ ਕਿਸੇ ਤੇ ਕੋਈ ਪਲਾਂਟ ਕਰਕੇ ਮੁਕੱਦਮਾ ਦਰਜ ਕੀਤਾ, ਕਿਸੇ ਤੇ ਕੁਝ ਕੀਤਾ। ਇਹਨਾਂ ਦੀ ਵੀ ਪੜਚੋਲ ਕਰਿਆ ਕਰੋ ਕਿ ਇਹ ਮੁਕੱਦਮਾ ਸਹੀ ਕੀਤਾ ਕਿ ਗਲਤ ਕੀਤਾ। ਇਹਨਾਂ ਦੇ ਵੀ ਉਲਟ ਵਾਲੇ ਪੱਖ ਜਿਹੜੇ ਆ ਉਹ ਉਜਾਗਰ ਕਰਿਆ ਕਰੋ, ਤਾਂ ਹੀ ਇੱਕ ਸੁਹਿਰਦ ਸਮਾਜ ਦੀ ਸਿਰਜਣਾ ਜਿਹੜੀ ਹੋ ਸਕਦੀ ਹੈ ਤੇ ਹਰੇਕ।
ਅਸ਼ੋਕ ਸਲਵਾਨ ਜੀ ਹੋਰਾਂ ਨੂੰ, ਡਾਕਟਰ ਅਸ਼ੋਕ ਸਲਵਾਨ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬਾਕੀ।
ਕਾਰਵਾਈ ਕਰਨੀ ਨਾ ਪਵੇ। ਔਰ ਦੂਸਰੀ ਗੱਲ ਕਿ ਤੁਸੀਂ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਪਾ ਲਈ ਡਿਪਾਰਟਮੈਂਟ ਦੇ, ਉਹ ਲੀਕ ਹੋ ਗਈ ਤੇ ਪਰਚਾ ਦਰਜ ਲੋਕਾਂ ਤੇ ਕਰਨ ਦੀ ਗੱਲ ਹੈ, ਇਹ ਵਾਕਈ ਬਹੁਤ ਧੱਕਾ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਕਾਨੂੰਨ ਕਿਸੇ ਨੂੰ ਅੰਦਰ ਟੰਗਣ ਖਾਤਰ ਨਹੀਂ ਹੁੰਦਾ। ਕਾਨੂੰਨ ਦਾ ਮਤਲਬ ਹੈ ਕਿ ਬੰਦੇ ਨੂੰ ਆਪਣੇ ਪੂਰੇ ਨਾਰਮਲ ਜ਼ਿੰਦਗੀ ਜਿਊਣ ਖਾਤਰ ਦੁਬਾਰਾ ਦਾਇਰੇ 'ਚ ਲਿਆਂਦਾ ਜਾਵੇ। ਤੇ ਮੈਂ ਆਸ ਕਰਦਾ ਕਿ ਪੁਲਿਸ ਵਾਲੇ ਇਹ ਜਿਹੜਾ ਪਰਚਾ ਹੈ ਤੇ ਸਾਡੇ ਭਰਾ ਬੈਠ ਕੇ ਕੈਂਸਲ ਕੀਤਾ ਜਾਵੇ, ਨਹੀਂ ਤਾਂ ਅੱਗੇ ਜਿਹੜਾ ਧੱਕਾ ਚੱਲੂਗਾ ਔਰ ਜਿਹੜਾ ਵੀ ਸਾਨੂੰ ਇਸ ਕਰਕੇ ਕੋਈ ਸੰਘਰਸ਼ ਉਲੀਕਣਾ ਪਿਆ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਜੈਕਾਰਾ ਬੁਲਾ ਲਓ ਜਰੂਰ, ਬੋਲੇ ਸੋ ਨਿਹਾਲ।
ਜੀ ਨਾ ਹੋਵੇ ਜਿਹੜੀ ਸਮਾਜ ਦੇ ਉਲਟ ਜਾਵੇ। ਪਰ ਜੇਕਰ ਇਸ ਤਰੀਕੇ ਦੇ ਪਰਚੇ ਪੱਤਰਕਾਰਾਂ ਤੇ ਹੋਣਗੇ ਤਾਂ ਕਿਤੇ ਨਾ ਕਿਤੇ ਚੌਥੇ ਸਤੰਭ ਨੂੰ ਦਬਣ ਦੀ ਕੋਸ਼ਿਸ਼ ਹੈ। ਔਰ ਕਿਸੇ ਦੀ ਵੀ ਗਲਤੀ ਹੈ, ਉਹ ਪੱਤਰਕਾਰ ਦੇ ਗਲ ਪਾ ਦੇਣਾ, ਇਹ ਵੀ ਗਲਤ ਗੱਲ ਹੈ। ਤਾਂ ਇਸ ਚੀਜ਼ ਦਾ ਰਿਫਾਰਮ ਆਉਣਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ। ਪੱਤਰਕਾਰ ਵੀ ਇੱਕ ਸਮਾਜ ਸੇਵਕ ਦਾ ਹੀ ਕੰਮ ਕਰ ਰਹੇ ਆ। ਜੇ ਪਬਲਿਕ ਦੀ ਆਵਾਜ਼ ਚੱਕਦੇ, ਉੱਥੇ ਪ੍ਰਸ਼ਾਸਨ ਦੀ ਆਵਾਜ਼ ਵੀ ਪਬਲਿਕ ਤੱਕ ਪਹੁੰਚਾਉਂਦੇ ਆ। ਅਸੀਂ ਇੱਕ ਪੁਲ ਦਾ ਕੰਮ ਕਰਦੇ ਹਾਂ। ਜੇ ਇਸ ਪੁਲ ਨੂੰ ਢਾਇਆ ਜਾਊਗਾ ਤਾਂ ਅੱਗੇ ਕੰਮ ਕੌਣ ਕਰੂਗਾ?
ਲਿਆਓ ਜੀ, ਆ ਜਾਓ।
ਨਹੀਂ, ਤੁਸੀਂ ਅਟੈਸਟ ਕਰਾ ਕੇ ਫੋਟੋ ਸਟੇਟ ਦੇ ਦਿਓ ਦਫ਼ਤਰ।
ਠੀਕ ਹੈ ਨਾ? ਹਾਂ, ਇਹਦੀ ਫੋਟੋ ਸਟੇਟ ਤੁਹਾਨੂੰ ਦੇ ਦਿੰਦੇ ਆ। ਇਹ ਚੀਜ਼ਾਂ ਜ਼ਰੂਰੀ ਆ ਆਪਾਂ ਨੂੰ।
ਅਟੈਸਟ ਕਰਾ ਕੇ ਦੇ ਦਿਓ।
ਕਰੀਏ ਵੀ। ਹਾਂਜੀ ਸਰ, ਅੱਜ ਮਤਲਬ ਜੋ ਵੀ ਇੱਥੇ ਹੋ ਰਿਹਾ ਪ੍ਰਦਰਸ਼ਨ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਪੱਤਰਕਾਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਦੱਸੋ ਜੀ ਕੀ ਗੱਲ।
ਦੇਖੋ, ਅੱਜ ਲਗਭਗ 300 ਦੇ ਕਰੀਬ ਮੈਂ ਦੇਖ ਰਿਹਾ ਮੈਂ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਇਕੱਠਾ ਹੋਇਆ ਵੇ, ਲੁਧਿਆਣਾ ਸਾਰਾ ਆਇਆ ਵੇ ਤੇ ਨਾਲ ਹੋਰ ਫਤਿਹਗੜ੍ਹ ਸਾਹਿਬ, ਸਰਹੰਦ, ਹੋਰ ਜ਼ਿਲ੍ਹਿਆਂ ਤੋਂ ਵੀ ਬੱਚੇ ਇੱਥੇ।
ਜੀ ਜੀ। ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਮੈਨੂੰ ਫੈਕਟਸ ਦੇ ਨਹੀਂ ਪਤਾ ਇਸ ਕੇਸ ਦੇ ਵੀ ਪਰਚਾ ਕਿੰਨਾ ਹਾਲਾਤਾਂ ਤੇ ਹੋਇਆ, ਕਿਉਂਕਿ ਡੀਐਸਪੀ ਸਾਹਿਬ ਜਿਹੜੇ ਨੇ 3-4 ਪਿਛਲੇ ਹਫ਼ਤੇ ਤੋਂ ਡੇਂਗੂ ਕਰਕੇ ਬੁਖਾਰ ਨੇ, ਉਹਨਾਂ ਨਾਲ ਮੇਰੀ ਕੱਲ੍ਹ 10 ਮਿੰਟ ਗੱਲ ਹੋਈ ਸੀ।
ਜੀ
ਉਹ ਵੀ ਇੱਕ ਸਾਡਾ ਮੁਸ਼ਕਲ ਉਸ ਬਾਅਦ ਮੀਟਿੰਗ ਦੇ ਵਿੱਚ ਜਦੋਂ ਵੀ ਅੱਜ ਕੇ ਜਿਹੜਾ ਇੱਥੇ ਜ਼ਰੂਰ ਡੈਫੀਨੇਟ
ਜੀ ਜੀ। ਤੁਹਾਨੂੰ ਕੀ ਲੱਗਦਾ ਵੀ ਮੀਡੀਆ ਨੂੰ ਇਨਸਾਫ ਮਿਲੇਗਾ?
ਬਿਲਕੁਲ, ਜੇ ਵੇਖੋ ਜੇ ਕਾਰਵਾਈ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸਮਰਾਲਾ, ਜਿੱਥੇ ਐਸਡੀਐਮ ਦਫ਼ਤਰ ਅੱਜ ਕੁਝ ਸਾਡੇ ਸਾਥੀ ਪੱਤਰਕਾਰਾਂ ਤੇ ਜਿਹੜੇ ਪਰਚੇ ਸੰਬੰਧੀ ਕਾਰਵਾਈ ਸੀ, ਉਹ ਜਿਹੜਾ ਪਰਚਾ ਵੀ ਇਹੋ ਜਿਹਾ ਕੀਤਾ, ਬਸ ਪੁੱਛੋ ਨਾ ਤੁਸੀਂ ਕੁਛ। ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਅੱਜ ਕੀ ਮਸਲਾ ਜਿਹੜਾ ਅੱਜ ਆਪਾਂ ਐਸਡੀਐਮ ਦਫ਼ਤਰ ਲੱਗੇ?
ਸਾਡੇ ਜੀ ਪਿਛਲੇ ਦਿਨਾਂ 'ਚ ਜਿਹੜਾ ਸਾਡਾ ਦੋ ਪੱਤਰਕਾਰਾਂ ਦੇ ਪਰਚਾ ਦੇ ਦਿੱਤਾ ਪੁਲਿਸ ਨੇ ਝੂਠਾ, ਬਿਨਾਂ ਕੰਮ ਤੋਂ, ਉਹਨਾਂ ਦਾ ਕੋਈ ਦੋਸ਼ ਨਹੀਂ ਬਣਦਾ ਸੀ। ਤੇ ਇਹ 4-5 ਦਿਨ ਪਹਿਲਾਂ ਜਦੋਂ ਸਾਰੇ ਪੰਜਾਬ 'ਚ ਪ੍ਰੋਟੈਸਟ ਹੋਏ ਸੀ ਪ੍ਰਵਾਸੀਆਂ ਦੇ ਖਿਲਾਫ, ਉਹਦੇ ਵਿੱਚ ਕਈ ਉਹ ਬੈਨਰ ਵੀ ਸੀਗੇ, ਹਾਲਾਂਕਿ ਉਹ ਸੱਭਿਅਕ ਭਾਸ਼ਾ ਕਈ ਸ਼ਬਦ ਨਹੀਂ ਹੁੰਦੇ।
ਬਿਲਕੁਲ ਬਿਲਕੁਲ
ਉਹ 'ਚ ਸਾਡੇ ਪੱਤਰਕਾਰ ਦੋ ਗਏ ਸੀਗੇ, ਕੋਈ ਹੋਰ ਵੀ ਗਏ ਹੋਣਗੇ, ਤੇ ਉਹਨਾਂ ਦੇ ਜਿਹੜੀ ਕੋਈ ਖਬਰ ਕਰਨ ਗਏ ਸੀਗੇ, ਇੱਕ ਦੀ ਤਾਂ ਖਬਰ ਚੱਲੀ ਵੀ ਨਹੀਂ, ਇੱਕ ਦੀ ਸ਼ਾਇਦ ਕੋਈ ਚੱਲੀ ਹੋਵੇ, ਪਰ ਉਹ ਜਿਹੜਾ ਸੀਗਾ ਖਬਰ ਕਰਕੇ ਉਹਨਾਂ ਨੇ ਕੀਤੀ, ਨਹੀਂ ਚੱਲੀ, ਤਾਂ ਪੁਲਿਸ ਨੂੰ ਪਤਾ ਲੱਗਿਆ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਇਹ ਜਿਹੜੀ ਭਾਸ਼ਾ ਤੁਹਾਡੀ ਵਧੀਆ ਨਹੀਂ, ਵੀ ਤੁਸੀਂ ਇਹ ਚੰਗਾ ਨਹੀਂ, ਇਹਨੂੰ ਦੁਬਾਰਾ ਤੁਸੀਂ ਇਹਦੀ ਸਪਸ਼ਟੀਕਰਨ ਪਾਓ।
ਨਹੀਂ ਵਰਤੇ ਜਾਂਦੇ। ਹੂੰ ਹੂੰ
ਇਹਨਾਂ ਨੇ ਪੁਲਿਸ ਨੇ ਉਹਨਾਂ ਤੋਂ ਸਪਸ਼ਟੀਕਰਨ ਲੈ ਕੇ ਆਪਦੇ ਪੇਜ ਤੇ ਪਾਤਾ, ਪੁਲਿਸ ਦਾ ਜਿਹੜਾ ਪੇਜ ਹੈ।
ਠੀਕ
ਉਸ ਤੋਂ ਬਾਅਦ ਸ਼ਾਇਦ ਉਹਨਾਂ ਨੂੰ ਕੁਝ ਲੱਗਿਆ ਜਾਂ ਲੋਕਾਂ ਨੇ ਕਮੈਂਟ ਕੀਤੇ ਵੀ ਤੁਸੀਂ ਮਤਲਬ ਤੁਹਾਡਾ ਇਹ ਜਿਹੜਾ ਠੀਕ ਨਹੀਂ ਸੀਗਾ, ਜਿਹੜਾ ਤੁਸੀਂ ਰਵੱਈਆ ਜਿਹੜਾ ਤੁਸੀਂ ਵਾਪਸ ਤੁਸੀਂ ਲੈ ਲਈ, ਪਹਿਲਾਂ ਕੁਝ ਬੋਲ ਗਏ ਜਾਂ ਚਲੇ ਗਏ।
ਰਵੱਈਆ ਵਰਤ ਗਏ। ਹਾਂ ਹਾਂ ਬਿਲਕੁਲ।
ਚਲੋ ਇਹਦੇ ਨਾਲ ਸਾਡਾ ਮੈਟਰ ਨਹੀਂ ਸੀ, ਇਹ ਪੁਲਿਸ ਤੇ ਉਹਨਾਂ ਦੇ ਵਿਚਾਲੇ ਦਾ ਮੈਟਰ ਸੀ।
ਬਿਲਕੁਲ
ਉਸ ਤੋਂ ਬਾਅਦ ਜੀ ਉਹ ਪਤਾ ਨਹੀਂ ਕੀ ਹੋਇਆ, ਕੀ ਕਿੱਥੋਂ ਮਿਸਲੈਡ ਹੋਇਆ। ਹਾਲਾਂਕਿ ਨਿਹੰਗ ਸਾਰੇ ਜਾਂ ਨਿਹੰਗ ਜਥੇਬੰਦੀਆਂ ਸਾਰੇ ਜਿੰਨੇ ਵੀ ਸਮਾਜ ਦੇ ਵਰਗ ਨੇ ਸਾਡੇ ਸਾਰੇ ਸਤਿਕਾਰਯੋਗ ਨੇ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੁੰਦਾ, ਅਸੀਂ ਤਾਂ ਸਭ ਦੀ ਆਵਾਜ਼ ਬਣਦੇ ਹਾਂ, ਆਵਾਜ਼ ਚੱਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਉਹਨਾਂ ਨੇ ਜਿਹੜੇ ਇੱਕ ਵਿਅਕਤੀ ਸੀ ਉਹਨਾਂ ਨੂੰ ਨਿਹੰਗ ਬਾਣੇ ਦੇ ਵਿੱਚ ਉਹਨਾਂ ਨੇ ਕੋਈ ਚੀਜ਼ ਨਿਗਲ ਲਈ ਜਾਂ ਉਹਨਾਂ ਦੇ ਅੰਦਰ ਚਲੀ ਗਈ, ਕਿੱਦਾਂ ਖਾਧੀ ਪਤਾ ਨਹੀਂ ਹੁਣ, ਤਾਂ ਉਹ ਜਿਹੜੇ ਸੀ ਕੋਈ ਹਸਪੀਟਲ ਚਲੇ ਗਏ। ਉਸ ਤੋਂ ਬਾਅਦ ਜਿਹੜਾ ਸੀ ਉਹਨਾਂ ਨੇ ਜਿਹੜਾ ਪੁਲਿਸ ਆਇਆ, ਉਹਨਾਂ ਨੇ ਜੀ ਬਿਨਾਂ ਮਤਲਬ ਕੋਈ ਇਨਕੁਆਇਰੀ ਜਾਂ ਕਰੇ ਤੇ ਉਹਨਾਂ ਨੇ ਸਾਡੇ ਬੰਦਿਆਂ ਦੇ ਪਰਚਾ ਦੇ ਦਿੱਤਾ। ਜਿਹੜਾ ਪਰਚਾ ਦੇਤਾ ਜੀ, ਸਾਨੂੰ ਲੱਗਿਆ ਵੀ ਇਹ ਗਲਤ ਹੈ, ਕਿਉਂਕਿ ਬੰਦੇ ਦਾ ਕਸੂਰ ਨਹੀਂ, ਜੇ ਕਿਸੇ ਚੈਨਲ ਤੇ ਖਬਰ ਨਹੀਂ ਲੱਗੀ, ਉਹ ਵਿਅਕਤੀ ਨਹੀਂ ਬੋਲਿਆ, ਤਾਂ ਉਹਦੇ ਪਰਚਾ ਸਾਡੇ ਬੰਦਿਆਂ ਤੇ ਕੋਈ ਮਤਲਬ ਨਹੀਂ ਬਣਦਾ।
ਹੂੰ
ਜੇ ਕੋਈ ਲੱਗਦਾ ਸਾਨੂੰ ਵੀ ਸਾਡੇ ਕਿਸੇ ਬੰਦਿਆਂ ਨੇ ਕੋਈ ਕਸੂਰ ਕੀਤਾ ਤਾਂ ਅਸੀਂ ਉਹਨੂੰ ਖੁਦ ਕਹਿੰਦੇ, ਅਸੀਂ ਉਸ ਤੋਂ ਬਿਨਾਂ ਵੀ ਉਹਨਾਂ ਨੂੰ ਕਹਿੰਦੇ ਰਹਿੰਦੇ ਬੜਾ ਧਿਆਨ ਰੱਖਣਾ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਪੁਲਿਸ ਨੇ ਪਰਚਾ ਦੇ ਦਿੱਤਾ। ਉਹਨਾਂ ਨੇ ਸ਼ਾਇਦ ਬਾਅਦ ਦੇ ਵਿੱਚ ਫਿਰ ਕੋਈ ਧਰਨਾ ਵਗੈਰਾ ਦਿੱਤਾ ਹੋਣਾ। ਅਸੀਂ ਐਸਐਸਪੀ ਸਾਹਿਬ ਦੇ ਕੋਲ ਗਏ ਵੀ ਇਹ ਸਾਡੀ ਗੱਲ ਸੁਣੋ, ਸਾਡੇ ਨਾਲ ਜਿਹੜਾ ਜ਼ਿਆਦਤੀ ਹੋਈ ਆ, ਧੱਕਾ ਹੋਇਆ। ਤਾਂ ਉਹਨਾਂ ਨੇ ਸਾਡੀ ਗੱਲ ਸੁਣੀ, ਉਹਨਾਂ ਨੇ ਐਸਪੀਡੀ ਨੂੰ ਇਨਕੁਆਇਰੀ ਮਾਰਕ ਕਰਤੀ। ਤਾਂ ਸਾਨੂੰ ਲੱਗਦਾ ਸੀਗਾ ਵੀ ਇਹ ਸੋਲਿਊਸ਼ਨ ਹੋ ਜੂਗਾ ਐਮੀਕੇਬਲੀ, ਨਾ ਸਾਨੂੰ ਕੋਈ ਚਾਅ ਹੈ, ਨਾ ਸਾਨੂੰ ਬਹੁਤ ਲੰਬਾ ਸਮਾਂ ਹੋ ਗਿਆ ਲਾਈਨ ਦੇ ਵਿੱਚ, ਨਾ ਅਸੀਂ ਮਤਲਬ ਬਿਨਾਂ ਕੰਮ ਤੋਂ ਕਦੇ ਪ੍ਰੋਬਲਮ ਕ੍ਰੀਏਟ ਕਰਦੇ ਹਾਂ ਕਿਸੇ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਸ ਤੋਂ ਬਾਅਦ ਕੀ ਹੋਇਆ, ਜਦੋਂ ਸ਼ਾਮ ਹੋਈ ਆ ਤਾਂ ਉਹ ਸ਼ਾਮ ਵੇਲੇ ਸਗੋਂ ਸਾਨੂੰ ਉਲਟਾ ਮੈਸੇਜ ਮਿਲਿਆ ਵੀ 307 'ਚ ਵਾਧਾ ਕਰ ਦਿੱਤਾ ਗਿਆ। ਪਹਿਲੀਆਂ ਜਿਹੜੀਆਂ ਧਾਰਾਵਾਂ ਲੱਗੀਆਂ ਸੀ 299 ਵਗੈਰਾ, ਉਹ 'ਚ 307 ਹੋਰ ਐਡ ਕਰ ਦਿੱਤੀ ਗਈ ਹੈ। ਸਾਨੂੰ ਬੜਾ ਸ਼ੌਕ ਲੱਗਿਆ ਵੀ ਅਸੀਂ ਤਾਂ ਬੜੀ ਆਸ ਨਾਲ ਗਏ ਹਾਂ ਵੀ ਇਹ ਜਿਹੜਾ ਮਾਹੌਲ ਅੱਛਾ ਰਹੇ, ਤੇ ਇਹ ਇੱਦਾਂ ਕਿਉਂ ਕੀਤਾ ਗਿਆ, ਸਾਡਾ ਨਾ ਕੋਈ ਦੋਸ਼, ਬਿਨਾਂ ਕੰਮ ਤੋਂ ਸਾਡੇ 'ਤੇ ਇੱਦਾਂ। ਤਾਂ ਮੁੜ ਕੇ ਫਿਰ ਅਸੀਂ ਇਹ ਜਿਹੜਾ ਧਰਨੇ ਦਾ ਪ੍ਰੋਗਰਾਮ ਲਿਖਿਆ ਸੀਗਾ, ਸਾਡੇ ਨਾਲ ਜਿਹੜਾ ਇਲਾਕੇ ਦੀਆਂ, ਸਮਰਾਲਾ ਇਲਾਕੇ ਦੀਆਂ ਸਾਰੀਆਂ ਜਥੇਬੰਦੀਆਂ, ਸਮਾਜਿਕ, ਧਾਰਮਿਕ।
ਇੱਕ ਪ੍ਰਧਾਨ ਜੀ, ਮੈਂ ਤੁਹਾਨੂੰ ਵਿੱਚ ਰੋਕਦਾ, ਜਦੋਂ ਕੋਈ ਕਾਰਵਾਈ ਹੋਈ ਆ ਕਿ ਤੁਹਾਨੂੰ, ਤੁਸੀਂ ਪ੍ਰੈਸ ਦੇ ਪ੍ਰਧਾਨ ਹੋ, ਤੁਹਾਡੀ ਸੰਸਥਾ ਇੱਕ ਵੱਡੀ, ਜਦੋਂ ਸਾਨੂੰ ਪੁਲਿਸ ਵਾਲਿਆਂ ਨੂੰ ਲੋੜ ਹੁੰਦੀ ਆ ਪ੍ਰੈਸ ਨਾਲ ਗੱਲਬਾਤ ਕਰਦੇ ਨੇ, ਕੀ ਤੁਹਾਨੂੰ ਦੱਸਿਆ ਨਹੀਂ ਵੀ ਤੁਹਾਡੇ ਬੰਦਿਆਂ ਤੇ ਪਰਚਾ ਕਰਨ ਲੱਗਿਆ?
ਨਹੀਂ ਜੀ, ਇੱਦਾਂ ਦਾ ਸਾਨੂੰ ਕੋਈ ਕਿਤੇ ਨਹੀਂ ਪਤਾ ਲੱਗਿਆ, ਸਾਨੂੰ ਤਾਂ ਬਾਅਦ 'ਚ ਹੀ ਪਤਾ ਲੱਗਿਆ ਕਿ ਪਰਚਾ ਹੋ ਦਿੱਤਾ ਹੈ। ਸਾਨੂੰ ਕੋਈ ਕਿਸੇ ਨੇ ਭਰੋਸੇ 'ਚ ਨਹੀਂ ਲਿਆ, ਨਾ ਸਾਨੂੰ ਕੋਈ ਦੱਸਿਆ ਗਿਆ ਵੀ ਕੋਈ ਸਾਡੇ ਬੰਦਿਆਂ ਦਾ ਕਸੂਰ ਹੈ। ਜੇ ਕਸੂਰ ਹੁੰਦਾ ਸੀ ਉਹਨਾਂ ਨੂੰ ਜ਼ਰੂਰ ਕਹਿੰਦੇ ਤੁਸੀਂ ਇੱਥੇ ਰਹੋ।
ਬਿਲਕੁਲ, ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਦੋਂ ਐਸਐਸਪੀ ਦਫ਼ਤਰ ਜਾਂਦੇ ਆ ਜਾਂ ਆਪਾਂ ਕਿਸੇ ਕੋਲ ਜਾਂਦੇ ਆ, ਪੁਲਿਸ ਪ੍ਰਸ਼ਾਸਨ ਦੀ ਅਸੀਂ ਰਿਪੋਰਟ ਲਾਉਂਦੇ ਆ, ਕੱਲ੍ਹ ਨੂੰ ਉਹਨਾਂ ਦੀ ਰਿਪੋਰਟ ਤੇ ਹੋਵੇ, ਫੇਰ ਸਾਡੇ ਤੇ ਪਰਚਾ ਹੋ ਜਾਵੇ। ਕਿਉਂਕਿ ਅਸੀਂ ਤੁਹਾਨੂੰ ਇਸ ਗੱਲ ਤੇ ਤਾਂ ਕਹਿੰਦੇ ਕਿਉਂਕਿ ਤੁਸੀਂ ਪ੍ਰਧਾਨ ਹੋ ਸਾਰੀ ਸੰਸਥਾ ਦਾ, ਪ੍ਰੈਸ ਦਾ, ਕਿਉਂਕਿ ਪ੍ਰੈਸ ਵਾਲਿਆਂ ਨੂੰ ਜ਼ਰੂਰੀ ਹੈ, ਜੇ ਉਹ ਗਲਤੀ ਕੀਤੀ ਸੀ ਜਾਂ ਉਹਨਾਂ ਤੋਂ ਮਿਸਗਾਈਡ ਹੋ ਗਈ ਸੀ, ਕੀ ਤੁਹਾਨੂੰ ਦੱਸਣ ਦਾ ਫਰਜ਼ ਨਹੀਂ ਸਮਝਿਆ? ਤੁਸੀਂ ਐਸਐਸਪੀ ਨਾਲ ਗੱਲ ਨਹੀਂ ਕੀਤੀ?
ਉਹ ਇਹ ਦੇਖੋ ਜੀ, ਇਹ ਤਾਂ ਹੁਣ ਪੁਲਿਸ ਹੈ, ਦੇਖੋ ਉਹਨਾਂ ਨੇ ਆਪਣਾ ਟੈਕਨੀਕਲ ਪੱਖ ਦੇਖਣਾ ਹੁੰਦਾ।
ਬਿਲਕੁਲ।
ਉਹਨਾਂ ਨੇ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੂੰ ਦੱਸ ਕੇ ਪਰਚਾ ਕਰਨ, ਪਰ ਜੇ ਸਾਡਾ ਕਸੂਰ ਨਹੀਂ ਫਿਰ ਪਰਚਾ ਹੋਵੇ ਤਾਂ ਉਹ ਗਲਤ ਹੈ। ਜੇਕਰ ਸਾਡਾ ਕੋਈ ਬੰਦਾ ਗਲਤ ਹੈ ਜਾਂ ਸਾਡਾ ਕੀਤਾ ਤਾਂ ਹੋ ਸਕਦਾ ਉਹਦੀ ਇਨਕੁਆਇਰੀ ਹੋ ਜਾਂਦੀ ਹੈ ਜੇ ਝੂਠਾ ਹੋਵੇ।
ਬਿਲਕੁਲ।
ਅਸੀਂ ਇਨਕੁਆਇਰੀ ਲਈ ਹੋ ਗਏ ਹਾਂ, ਇਨਕੁਆਇਰੀ ਉਹ ਸਾਨੂੰ ਉਹਨਾਂ ਨੇ ਮਾਰਕ ਕੀਤੀ ਹੈ। ਸਾਨੂੰ ਆਸ ਵੀ ਹੈ ਵੀ ਜਿਹੜਾ ਸਾਡਾ ਹੈਗਾ ਪੱਖ ਸਾਡਾ ਬਿਲਕੁਲ ਸਾਫ਼ ਹੈ, ਤਾਂ ਸਾਨੂੰ ਲੱਗਦਾ ਵੀ ਸਾਨੂੰ ਇਨਸਾਫ ਮਿਲੂਗਾ, ਸਾਡੇ ਤੇ ਜਿਹੜਾ ਝੂਠਾ ਪਰਚਾ ਉਹ ਰੱਦ ਹੋਊਗਾ।
ਜੇ ਆਪਾਂ ਨੂੰ ਬਾਈ ਦੀ ਵੇਜ ਇੱਥੋਂ ਇਨਸਾਫ ਨਹੀਂ ਮਿਲਦਾ ਤਾਂ ਫਿਰ ਅਗਲੀ ਕਾਰਵਾਈ ਕੀ ਹੋਊਗੀ ਆਪਣੀ?
ਦੇਖੋ, ਸਾਨੂੰ ਪੂਰਨ ਆਸ ਹੈ ਵੀ ਸਾਨੂੰ ਹਫ਼ਤੇ ਦੋ ਹਫ਼ਤੇ ਦੇ ਵਿੱਚ ਜਿਹੜਾ ਮੈਟਰ ਸੋਲਵ ਹੋ ਜਾਊਗਾ, ਕਿਉਂਕਿ ਜਿਹੜਾ ਕੋਈ ਦੂਜੇ ਪੱਖ ਹੈ, ਜਿਹੜੇ ਕੋਈ ਨਿਹੰਗ ਸਿੰਘ ਵਾਲੇ ਨੇ, ਉਹ ਵੀ ਸਾਡੇ ਹੀ ਨੇ, ਸਾਡੇ ਵਿੱਚੋਂ ਹੀ ਨੇ, ਕੋਈ ਬਾਹਰਲਾ ਹੈ ਨਹੀਂ। ਜੇ ਉਹਨਾਂ ਨੂੰ ਕੋਈ ਗਲਤਫਹਿਮੀ ਹੈ ਜਾਂ ਕਿਸੇ ਨੇ ਕੋਈ ਮਿਸਲੀਡ ਕੀਤਾ ਤਾਂ ਉਹ ਵੀ ਦੂਰ ਹੋ ਜਾਊਗੀ। ਅਸੀਂ ਤਾਂ ਚਲੋ ਇਹ ਵੀ ਕਹਿੰਦੇ ਹਾਂ ਵੀ ਉਹ ਜਲਦੀ ਠੀਕ ਹੋਣ, ਜੇ ਕੋਈ ਉਹਨਾਂ ਨੂੰ ਪ੍ਰੋਬਲਮ ਆਈ ਆ ਤਾਂ ਸਾਨੂੰ ਲੱਗਦਾ ਵੀ ਇਹ ਸਾਡਾ ਮੈਟਰ ਸੋਲਵ ਹੋ ਜਾਊ।
ਧੰਨਵਾਦ ਪ੍ਰਧਾਨ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ, ਕਿਉਂਕਿ ਪ੍ਰੈਸ ਪੂਰੀ ਪੰਜਾਬ ਦੀ ਪ੍ਰੈਸ ਜਿਹੜੀ ਆ ਉਹ ਤੁਹਾਡੇ ਨਾਲ ਖੜੀ ਆ, ਕਿਉਂਕਿ ਇੱਥੇ ਅਸੀਂ ਵਾਅਦਾ ਕਰਦੇ ਆ। ਬਾਈ ਜੀ, ਜ਼ਰੂਰ ਬੇਨਤੀ ਹੈ ਇੱਕ, ਜਦੋਂ ਵੀ ਅਸੀਂ ਕਿਸੇ ਤੋਂ ਬਾਈਟ ਲੈਂਦੇ ਹਾਂ, ਮੇਰੇ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਹੈ ਮੇਰੀ, ਦੇਖੋ ਆਪਾਂ ਜਿੰਨੇ ਵੀ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਪੱਤਰਕਾਰ ਨਾਲ ਰੱਖਦਾ, ਚਾਹੇ ਯੂਟਿਊਬਰ ਹੋਵੇ, ਚਾਹੇ ਫੇਸਬੁੱਕ ਹੋਵੇ, ਚਾਹੇ ਕੋਈ ਵੀ ਪ੍ਰਿੰਟ ਮੀਡੀਆ ਵਾਲਾ, ਉਹ ਜ਼ਰੂਰ ਧਿਆਨ ਨਾਲ ਵਾਈਟ ਲੈਣ ਤੋਂ ਪਹਿਲਾਂ 100 ਵਾਰ ਸੋਚਿਓ ਵੀ ਇਹ ਬਿਆਨ ਕੀ ਦੇਣ ਲੱਗਿਆ, ਚਲਾਉਣਾ ਜਾਂ ਨਾ, ਕਿਉਂਕਿ ਫਟਾਫਟ ਚੱਕ ਕੇ ਇਹ ਨਾ ਕਹਿ ਰਿਹਾ ਕਰੋ ਵੀ ਖਬਰ ਅਸੀਂ ਸਭ ਤੋਂ ਪਹਿਲਾਂ ਚਲਾ ਦਈਏ। ਬਾਈ ਜੀ, ਆਹ ਮਸਲੇ ਹੁੰਦੇ ਨੇ, ਕਈ ਬੰਦੇ ਨਿਹੰਗ ਜਥੇਬੰਦੀਆਂ ਕੋਲ ਕੋਈ ਉਹਨਾਂ ਕੋਲ ਦਾਇਰਾ ਨਹੀਂ ਹੁੰਦਾ, ਕੋਈ ਸਰਟੀਫਿਕੇਟ ਨਹੀਂ, ਇੱਕ ਚੋਲਾ ਪਾ ਲਿਆ, ਤਲਵਾਰ ਲੈ ਲਈ, ਉਹ ਨਿਹੰਗ ਜਥੇਬੰਦੀਆਂ ਨਾਲ ਸੰਬੰਧਿਤ ਨਹੀਂ ਹੁੰਦਾ। ਕਈ ਵਾਰ ਪਿੱਛੇ ਮੁੜ ਕੇ ਨਹੀਂ ਦੇਖਣਾ। ਮੈਂ ਨਿਹੰਗ ਜਥੇਬੰਦੀਆਂ ਨਾਲ ਵੀ ਅਟੈਚਮੈਂਟ ਕਰਾਂਗੇ ਅਸੀਂ, ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲਿਆਂ ਨਾਲ ਵੀ ਰਾਬਤਾ ਕਾਇਮ ਕਰਾਂਗੇ, ਬਾਬਾ ਚੜ੍ਹਤ ਸਿੰਘ ਨਾਲ ਵੀ ਰਾਬਤਾ ਕਰਾਂਗੇ, ਰਾਜਾ ਰਾਜ ਸਿੰਘ ਨਾਲ ਵੀ ਰਾਬਤਾ ਕਰਾਂਗੇ ਵੀ ਜੇ ਸਾਡੀ ਪ੍ਰੈਸ ਵਾਲਿਆਂ ਦਾ ਸਾਡੇ ਨਾਲ ਇਹ ਕੁਛ ਤੁਸੀਂ ਕਰਨ ਲੱਗੇ, ਬਿਆਨ ਦੇ ਕੇ ਵਾਪਸੀ ਪਲਟ ਕੇ ਸਾਡੇ ਤੇ ਪਰਚਾ ਹੋਣ ਲੱਗਿਆ, ਫਿਰ ਅਸੀਂ ਤੁਹਾਡਾ ਬਿਆਨ ਲੈ ਕੇ ਅਸੀਂ ਕਿੱਥੇ ਚਲਾਵਾਂਗੇ, ਕੀ ਤੁਹਾਨੂੰ ਅਸੀਂ ਅੱਗੇ ਦਿਖਾਵਾਂਗੇ? ਮੈਂ ਤੁਹਾਡਾ ਜਗਤਾਰ ਘੜਾਣੀ, ਕਿਉਂਕਿ ਤੁਸੀਂ ਦੇਖ ਰਹੇ ਸੀ Lok Pakh Media. ਜ਼ਰੂਰ ਇਸ ਗੱਲ ਤੇ ਮੇਰੇ ਜਿੰਨੇ ਵੀ ਪੱਤਰਕਾਰ ਭਾਈ ਵੀਰ ਦੇਖਣਗੇ, ਜ਼ਰੂਰ ਇਸ ਚੀਜ਼ ਤੇ ਧਿਆਨ ਰੱਖਿਓ ਵੀ ਬਿਆਨ ਲੈਣ ਤੋਂ ਪਹਿਲਾਂ 100 ਵਾਰ ਸੋਚਿਓ ਵੀ ਉਹ ਕੀ ਬਿਆਨ ਲੈਣ ਯੋਗ ਹੈਗਾ ਜਾਂ ਚਲਾਉਣ ਯੋਗ ਹੈਗਾ, ਨਹੀਂ ਤਾਂ ਇਦਾਂ ਦੇ ਮਸਲੇ ਆਉਣਗੇ ਜਿਹੜੇ ਸਾਡੇ ਤੇ ਛੇਤੀ ਕੀਤੇ ਹੀ ਪਰਚੇ ਇੱਕੋ ਰਾਤ 'ਚ 307 ਦਾ ਪਰਚਾ ਜਿਹੜਾ ਪ੍ਰਧਾਨ ਜੀ ਨੇ ਦੱਸਿਆ ਇੱਕੋ ਰਾਤ 'ਚ ਕਨਵਰਟ ਹੋ ਗਿਆ। ਉਹ ਕਿਉਂ ਕਨਵਰਟ ਹੋ ਗਿਆ? ਉਹ ਸਾਡਿਆਂ ਦੀਆਂ ਵੀ ਕਰਤੂਤਾਂ ਨੇ, ਇਹਦੇ ਵਿੱਚ ਕੋਈ ਕਹਿਣ ਦੀ ਲੋੜ ਨਹੀਂ, ਕਿਉਂਕਿ ਜੱਗ ਜ਼ਾਹਰ ਜਲਦੀ ਕੀਤੀ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।